ਤਰਨ ਤਰਨ ਦੇ ਕਸਬਾ ਚੋਹਲਾ ਸਾਹਿਬ ਵਿਖੇ ਫਿਰੌਤੀ ਦੇਣ ਤੋਂ ਇਨਕਾਰ ਕਰਨ ਤੇ ਦੁਕਾਨਦਾਰ ਨੂੰ ਅਣਪਛਾਤੇ ਵਿਅਕਤੀ ਨੇ ਮਾਰੀ ਗੋਲੀ। ਦੁਕਾਨਦਾਰ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਉੱਥੇ ਹੀ ਦੁਕਾਨਦਾਰਾਂ ਨੇ ਪੁਲਿਸ ਦੇ ਖਿਲਾਫ ਜੰਮ ਕੇ ਕੀਤੀ ਨਾਅਰੇਬਾਜ਼ੀ। ਪ੍ਰੀਤ ਟੈਲੀਕਾਮ ਮੋਬਾਈਲ ਦੀ ਦੁਕਾਨ ਚੋਹਲਾ ਸਾਹਿਬ ਦੇ ਮਾਲਕ ਦੇ ਮਾਲਕ ਨੂੰ ਮਾਰੀਆਂ ਗੋਲੀਆਂ। ਕੁਝ ਦਿਨ ਪਹਿਲਾਂ ਮੰਗੀ ਸੀ ਦਸ ਲੱਖ ਦੀ ਫਿਰੌਤੀ ਕਿਸੇ ਗੈਂਗਸਟਰ ਨੇ।
ਅੱਜ ਕੋਈ ਦੁਪਹਿਰੇ ਤਿੰਨ ਕੁ ਵੱਜ ਕੇ ਵੀਹ ਕੁ ਮਿੰਟ ਤੇ ਪ੍ਰੀਤ ਟੈਲੀਕਾਮ ਦੀ ਦੁਕਾਨ ਹੈ ਜੀ, ਜਿੱਥੇ ਕੋਈ ਅਣਪਛਾਤੇ ਬੰਦੇ ਨੇ ਆਣ ਕੇ ਗੋਲੀਆਂ ਚਲਾਈਆਂ, ਜਿਹੜੀਆਂ ਪ੍ਰੀਤ ਟੈਲੀਕਾਮ ਦੇ ਮਾਲਕ ਗੁਰਜਿੰਦਰ ਸਿੰਘ ਦੇ ਥੱਲੇ ਲੱਤਾਂ ਦੇ ਵਿੱਚ ਵੱਜੀਆਂ ਜੀ। ਤੇ ਦਾ ਆਹ ਹਾਲਤ ਅਜੇ ਪਤਾ ਕਰ ਰਹੇ ਹਾਂ ਜੀ, ਠੀਕ ਨੇ, ਬੋਲਦਾ ਉੱਦਾਂ।
ਹਾਲਤ ਕਿਦਾਂ ਦੱਸੀ ਜਾ ਰਹੀ ਬੰਦੇ ਦੀ? ਕੋਈ ਫਰੋਤੀ ਫਰਾਤੀ ਮੰਗੀ ਸੀ?
ਕੋਈ ਹਾਂਜੀ, ਤੇ ਉਹਨਾਂ ਨੂੰ ਥ੍ਰੈਟ ਆਈ ਸੀ ਕਾਲ।
ਪਤਾ ਲੱਗਾ ਵੀ ਕਿਹਦੇ ਵੱਲੋਂ ਫਰੋਤੀ ਮੰਗੀ?
ਹਾਂਜੀ, ਸੱਤੇ ਸੱਤੇ ਦਾ ਨਾਮ।
ਸਰ, ਮਾਮਲਾ ਦਰਜ ਕਰਤਾ ਜੀ?
ਆ ਕਰ ਰਹੇ ਹਾਂ ਜੀ ਮਾਮਲਾ ਦਰਜ।